ਪੰਦਰਾਂ ਅਗਸਤ ਦੋ ਹਜ਼ਾਰ ਚੌਵੀ, ਘੱਗਰ ਦਾ ਚਾਂਦਪੁਰਾ ਸਾਈਫਨ ਆ ਦੇਖੋ ਤੁਸੀਂ। ਕੱਲ੍ਹ ਜਿਹੜੇ ਪੁਲ ਬੰਦ ਸੀ ਉਹ ਸਾਫ਼ ਕਰਤੇ। ਉਹਨਾਂ ਦੇ ਸਾਫ਼ ਕਰਨ ਕਰਕੇ ਜਿਹੜਾ ਪਾਣੀ ਵੀ ਪਿੱਛੋਂ ਉਤਰ ਗਿਆ, ਸਪੀਡ ਵੀ ਤੇਜ਼ ਹੋ ਗਈ ਪਾਣੀ ਦੀ। ਹੁਣ ਜਿਹੜਾ ਪਿੱਛੋਂ ਮਟੀਰੀਅਲ ਆ ਰਿਹਾ ਹੈ, ਕੇਰਾਂ ਪੁਲ ਸਾਫ਼ ਹੋਣ ਨਾਲ ਉਹ ਮਟੀਰੀਅਲ ਸਾਰਾ ਸੌਖਾ ਲੰਘ ਜਾਂਦਾ। ਆ ਤੁਹਾਨੂੰ ਦਿਖਾਉਂਦੇ ਆ ਕਿ ਕਿੰਨਾ ਕੁਛ ਹੈ ਜਿਹੜਾ ਇਹਨਾਂ ਪੁਲਾਂ ਦੇ ਵਿੱਚੋਂ ਅੱਜ ਸਵੇਰੇ ਕੱਢਿਆ ਹੈਗਾ ਪੋਕਲੈਨ ਮਸ਼ੀਨ ਦੇ ਨਾਲ। ਆ ਸਾਰਾ ਕੁਛ ਇਹਨਾਂ ਪੁਲਾਂ 'ਚ ਫਸਿਆ ਹੋਇਆ ਸੀ। ਆਹ ਦਰਖਤ ਦੇਖੋ ਕਿੰਨੇ ਕਿੰਨੇ ਮੋਟੇ ਆ। ਇਹ ਇੰਨਾ ਕੁਛ ਵਿੱਚ ਫਸ ਜਾਂਦਾ, ਫੇਰ ਜਿਹੜੀ ਬੂਟੀ ਹੈ ਨਾਲ ਆ ਕੇ ਪ੍ਰੈਸ ਹੋਈ ਜਾਂਦੀ ਹੈ, ਜਿਹੜੀ ਨੁਕਸਾਨ ਕਰਦੀ ਹੈਗੀ। ਹੁਣ ਸਾਨੂੰ ਪੋਕਲੈਨ ਮਸ਼ੀਨ ਮਿਲ ਗਈ ਇਸ ਵਾਰ। ਪਹਿਲਾਂ ਬਹੁਤ ਔਖਾ ਸੀ, ਆਪ ਥੱਲੇ ਉਤਰਨਾ ਪੈਂਦਾ ਸੀ। ਆ ਇੱਥੇ ਖੜ੍ਹ ਕੇ ਪੋਕਲੈਨ ਮਸ਼ੀਨ ਇੱਥੇ ਕਢਾਈ ਜਾਂਦੀ ਹੈ, ਫੇਰ ਇਹਨਾਂ ਪੁਲਾਂ ਨੂੰ ਸਾਫ਼ ਕਰਿਆ ਜਾਂਦਾ। ਆ ਦੇਖ ਸਕਦੇ ਹੋ ਤੁਸੀਂ ਹੁਣ ਪਾਣੀ ਦੀ ਸਪੀਡ, ਕੱਲ੍ਹ ਜਿਹੜੀਆਂ ਛੱਲਾਂ ਬਣਦੀਆਂ ਸੀ ਪਾਣੀ ਰੁਕਣ ਕਰਕੇ, ਹੁਣ ਬਿਲਕੁਲ ਸਮੂਥਲੀ ਜਿਹੜਾ ਪਾਣੀ ਹੈ ਉਹ ਲੰਘ ਰਿਹਾ। ਆ ਭਾਖੜਾ ਮੇਨ ਬ੍ਰਾਂਚ। ਕਈ ਭਰਾ ਵੀਡੀਓਜ਼ ਪਾ ਰਹੇ ਆ ਵੀ ਪਿੱਛੋਂ ਖਤਰਾ ਹੈ ਜੀ, ਖਤਰੇ ਦੇ ਨਿਸ਼ਾਨ ਤੋਂ ਪਾਣੀ ਉੱਪਰ ਹੋ ਗਿਆ। ਸੋ ਐਸੀ ਕੋਈ ਗੱਲ ਨਹੀਂ, ਪਰ ਚੌਕਸੀ ਜ਼ਰੂਰ ਰੱਖਣੀ ਹੈ ਸਾਰਿਆਂ ਨੇ। ਇੱਕ ਵਾਰੀ ਪੁਲਾਂ ਦੀ ਸਫਾਈ ਕਰਤੀ, ਕੱਢਤਾ ਆਹ ਸਾਰਾ ਜੁਗਾੜ ਸੀ ਜਿਹੜਾ ਫਸਿਆ ਹੋਇਆ ਵਿੱਚ।